ਮੇਰਾ ਨਾਮ ਅਸੀਮ ਟੰਡਨ। ਅ, ਅਸੀਂ ਐਸ ਸ਼ਹੀਦ ਭਗਤ ਸਿੰਘ ਨਗਰ ਐਫ ਬਲਾਕ ਦੇ ਮੈਂਬਰਸ। ਅੱਜ ਅਸੀਂ ਸਾਡੀ ਕਿੱਟੀ ਸੀ ਜੋ ਅਸੀਂ ਤੀਜ ਅ, ਤੇ ਸੈਲੀਬ੍ਰੇਟ ਕੀਤੀ ਹੈ। ਅਸੀਂ ਇਹਦੇ 'ਚ ਗਿੱਧਾ ਔਰ ਤੀਜ ਰਿਲੇਟਿਡ, ਪੰਜਾਬੀ ਸੱਭਿਆਚਾਰ ਰਿਲੇਟਿਡ ਕੁਐਸਚਨ ਆਨਸਰਸ ਕੀਤੇ, ਜਿਹਦੇ ਵਿੱਚ ਸਾਡੇ ਬਹੁਤ ਸਾਰੇ ਗੈਸਟ ਵੀ ਆਏ। ਸਾਡੇ ਐਫ ਬਲਾਕ ਦੇ ਮੈਂਬਰਸ ਤਾਂ ਹੈ ਹੀ ਹੈ, ਉਸ ਤੋਂ ਇਲਾਵਾ ਸਾਡੇ ਜਿਹੜੇ ਗੈਸਟ ਆਏ, ਉਹਨਾਂ ਨੇ ਬਹੁਤ ਇੰਜੋਏ ਕੀਤਾ ਔਰ ਬ- ਬਹੁਤ ਸਾਰੇ ਗਿਫਟਸ ਅਸੀਂ ਦਿੱਤੇ ਆਏ ਹੋਏ ਗੈਸਟ ਨੂੰ, ਰਿਟਰਨ ਗਿਫਟਸ ਵੀ ਦਿੱਤੇ ਗਏ। ਤੰਬੋਲਾ ਦੀਆਂ ਗੇਮਸ ਹੋਈਆਂ, ਗਿੱਧਾ ਹੋਇਆ ਔਰ ਤੀਜ ਕੁਈਨ ਵੀ ਸਿਲੈਕਟ ਕੀਤੀ ਗਏ। ਦੋ ਏਜ ਗਰੁੱਪ ਦੇ ਵਿੱਚ ਹੋਇਆ, ਇੱਕ ਅੰਡਰ ਸਿਕਸਟੀ ਔਰ ਇੱਕ ਅਬਵ ਸਿਕਸਟੀ, ਜਿਹਦੇ ਵਿੱਚ ਮੈਂ ਵੀ ਤੀਜ ਕੁਈਨ ਸਿਲੈਕਟ ਹੋਈ ਹਾਂ। Thank you so much.
ਔਰ ਇੱਦਾਂ ਫੰਕਸ਼ਨ ਕਰਾ ਕੇ ਕੀ ਫਾਇਦੇ ਹੋ ਗਏ ਲੇਡੀਜ਼ ਨੂੰ, ਕੀ ਮੌਕਾ ਮਿਲਿਆ?
ਸਾਡਾ ਫੰਕਸ਼ਨ ਕਰਾਉਣ ਦਾ ਸਿਰਫ ਇੱਕ ਮਕਸਦ ਸੀ ਕਿ ਜਿਹੜੇ ਲੋਕ ਥੋੜ੍ਹਾ ਹਿਚਕਿਚਾਉਂਦੇ ਨੇ ਰੈਡੀ ਹੋਣ ਲਈ ਜਾਂ ਕਿਸੇ ਫੰਕਸ਼ਨ 'ਤੇ ਜਾਣ ਲਈ ਘਬਰਾਉਂਦੇ ਆ, ਉਹ ਵੱਧ ਚੜ੍ਹ ਕੇ ਹਿੱਸਾ ਲੈਣ, ਇਹੀ ਸਾਡਾ ਮਤਲਬ ਸੀ।
ਕਿੱਦਾਂ ਦਾ ਰਿਹਾ ਜੀ?
ਬਹੁਤ ਅੱਛਾ ਪ੍ਰੋਗਰਾਮ ਸੀ, ਸਭ ਨੇ ਬਹੁਤ ਇੰਜੋਏ ਕੀਤਾ, ਸਭ ਨੇ ਬਹੁਤ ਖੁਸ਼ ਹੋਏ। ਬਹੁਤ ਸਾਰੇ ਸਨੈਕਸ ਵੀ ਸੀ ਪੰਜਾਬੀ ਰਿਲੇਟਿਡ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਰਿਤੂ ਹੈ ਅਤੇ ਅੱਜ ਅਸੀਂ ਲੋ ਲੋਧੀ ਕਲੱਬ ਵਿੱਚ ਸਾਰੀਆਂ ਮੁਟਿਆਰਾਂ ਨੇ ਇਕੱਠੇ ਹੋ ਕੇ ਤੀਜ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ। ਇੱਥੇ ਮੁਟਿਆਰਾਂ ਨੇ ਪੰਜਾਬੀ ਪਹਿਰਾਵੇ ਵਿੱਚ ਆ ਕੇ ਅਤੇ ਪੰਜਾਬੀ ਗਹਿਣੇ ਗੱਟਿਆਂ ਨਾਲ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਹੈ ਅਤੇ ਅਸੀਂ ਸਭ ਨੇ ਗਿੱਧਾ ਪਾਇਆ, ਬਹੁਤ ਖੂਬ ਇੰਜੋਏ ਕੀਤਾ, ਤੰਬੋਲਾ ਦੀਆਂ ਗੇਮਸ ਹੋਈਆਂ ਅਤੇ ਪੰਜਾਬੀ ਕਲਚਰ ਦੇ ਨਾਲ ਜੁੜੇ ਹੋਏ ਸਵਾਲ ਜਵਾਬ ਕੀਤੇ ਅਤੇ ਸਾਰਿਆਂ ਨੇ ਹੀ ਬਹੁਤ ਧੂਮਧਾਮ ਨਾਲ ਇਸ ਤਿਉਹਾਰ ਨੂੰ ਮਨਾਇਆ।
ਕਿੱਦਾਂ ਦਾ ਰਿਹਾ ਪ੍ਰੋਗਰਾਮ? ਕਿੱਦਾਂ ਪੰਜਾਬੀ ਕਲਚਰ ਲੋਕੀ ਭੁੱਲੇ ਜਾ ਰਹੇ ਆ ਪਿੰਡਾਂ
ਪੰਜਾਬੀ ਕਲਚਰ ਸਾਰੇ ਭੁੱਲੇ ਜਾ ਰਹੇ ਆ। ਉਹ ਪੰਜਾਬੀ ਕਲਚਰ ਨੂੰ ਵਧਾਵਾ ਦੇਣ ਲਈ ਹੀ ਅਸੀਂ ਇਹ ਪ੍ਰੋਗਰਾਮ, ਇਸ ਤਰ੍ਹਾਂ ਦਾ ਪ੍ਰੋਗਰਾਮ ਔਰਗਨਾਈਜ਼ ਕੀਤਾ, ਜਿਹਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਪੁੱਛੇ ਗਏ ਜਿਹਦੇ ਵਿੱਚ ਪੰਜਾਬੀ ਕਲਚਰ ਬਾਰੇ ਨੌਲੇਜ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਵੀ ਮਿਲੇ।
ਲੱਗਦਾ ਇੱਦਾਂ ਫੰਕਸ਼ਨ ਅੱਗੇ ਤੋਂ ਕਰਾਉਣੇ ਚਾਹੀਦੇ, ਇੱਦਾਂ ਪ੍ਰੋਗਰਾਮ ਅੱਗੇ ਤੋਂ ਵੀ ਹੋਣੇ ਚਾਹੀਦੇ?
ਬਿਲਕੁਲ ਬਿਲਕੁਲ ਜੀ। ਅੱਜ ਇਸ ਮਹੀਨੇ ਵਿੱਚ ਤਾਂ ਬਹੁਤ ਹੀ ਜਗ੍ਹਾ 'ਤੇ ਪੰਜਾਬੀ ਕਲਚਰ ਨਾਲ ਜੁੜੇ ਹੋਏ ਇਸ ਤਰ੍ਹਾਂ ਦੇ ਜਿਹੜੇ ਹੈ ਪ੍ਰੋਗਰਾਮ ਔਰਗਨਾਈਜ਼ ਕੀਤੇ ਜਾ ਰਹੇ ਨੇ ਅਤੇ ਇਹ ਬਹੁਤ ਅੱਛੀ ਗੱਲ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ ਵੀ ਪਤਾ ਚੱਲਦਾ ਹੈ ਪੰਜਾਬੀ ਕਲਚਰ ਬਾਰੇ।
ਕਿੱਦਾਂ ਲੱਗਿਆ ਫਿਰ ਆਪਾਂ?
ਬਹੁਤ ਹੀ ਅੱਛਾ ਲੱਗਿਆ ਜੀ।
ਮੇਰਾ ਨਾਮ ਗੁਰਮੰਤ ਗਿੱਲ ਹੈ ਅਤੇ ਅਸੀਂ ਅੱਜ ਇਹ ਤੀਆਂ ਦਾ ਫੰਕਸ਼ਨ ਔਰਗਨਾਈਜ਼ ਕੀਤਾ ਹੈਗਾ। ਸ਼ਹੀਦ ਭਗਤ ਸਿੰਘ ਨਗਰ ਦੇ ਸਾਰੀਆਂ ਲੇਡੀਜ਼ ਜਿਹੜੀ ਸਾਡੇ ਕਿੱਟੀ ਮੈਂਬਰਸ ਹੈਗੇ ਨੇ, ਉਹਨਾਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਭਾਗ ਲਿਆ। ਇਹ ਇੱਕ ਅਸੀਂ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਸੀ ਕਿ ਸਾਡੇ ਜਿੰਨੇ ਵੀ ਮੈਂਬਰਸ ਹੈਗੇ ਹੈ, ਉਹ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਜੁੜਨ, ਅਤੇ ਉਹਦੇ ਲਈ ਅੱਜ ਅਸੀਂ ਤੀਆਂ ਦਾ ਇੱਕ ਕੁਇਜ਼ ਵੀ ਕੀਤਾ। ਉਹਦੇ ਵਿੱਚ ਅਸੀਂ ਜਿੰਨੇ ਵੀ ਸਵਾਲ ਪੁੱਛੇ, ਉਹ ਜ਼ਿਆਦਾ ਆਪਣੇ ਪੰਜਾਬੀ ਸੱਭਿਆਚਾਰ ਨਾਲ ਹੀ ਮੇਲ ਖਾਂਦੇ ਸਨ ਅਤੇ ਮੈਨੂੰ ਤਾਂ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਸਾਰੇ ਮੈਂਬਰਸ ਨੇ ਵੱਧ ਚੜ੍ਹ ਕੇ ਆਨਸਰਸ ਦਿੱਤੇ। ਅਤੇ ਇਹ ਚੀਜ਼ ਦੀ ਹੋਰ ਵੀ ਜ਼ਿਆਦਾ ਖੁਸ਼ੀ ਹੈਗੀ ਹੈ ਕਿ ਅੱਜ ਜਦੋਂ ਅਸੀਂ ਇਕੱਠੇ ਹੋਏ ਹੈਗੇ ਹਾਂ ਤਾਂ ਆਪਸ ਦੇ ਵਿੱਚ ਗੱਲਬਾਤ ਕੀਤੀ ਹੈਗੀ ਹੈ, ਤਾਂ ਇੱਕ ਤਰ੍ਹਾਂ ਦਾ ਪੰਜਾਬੀ ਸੱਭਿਆਚਾਰਿਕ ਭਾਈਚਾਰਾ ਅਸੀਂ ਕਰ ਸਕੇ ਹੈਗੇ ਹਾਂ। ਔਰ ਮੈਨੂੰ ਆਉਣ ਵਾਲੇ ਟਾਈਮ 'ਚ ਵੀ ਉਮੀਦ ਹੈ ਕਿ ਅਸੀਂ ਹਰ ਸਾਲ ਇਸ ਤਰ੍ਹਾਂ ਤੀਆਂ ਮਨਾਉਂਦੇ ਰਵਾਂਗੇ ਅਤੇ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਕਿ ਸਾਰਿਆਂ ਨੇ ਇਕੱਠੇ ਹੋ ਕੇ ਅੱਜ ਇਹ ਤੀਜ ਦਾ ਤਿਉਹਾਰ ਮਨਾਇਆ।
और ये हमारी भगत सिंह नगर की किट्टी है, जिसमें हमने तीज ऑर्गेनाइज़ किया है। तीज का फंक्शन हमने सोचा कि बहुत अच्छे ढंग से करें, तो हमने काफ़ी गेस्ट्स को बुलाया और डीजे वगैरह अरेंज करके बहुत ही अच्छे ढंग से हमने किया और सबने बहुत अच्छे से पार्टिसिपेट किया।
कैसा रहा आज का फंक्शन देखने?
आज का फंक्शन जितना हमने सोचा था, उससे बढ़ चढ़ कर लोगों ने किया और हमने बहुत सारे लकी ड्रॉज निकाले, तीज क्वीन हमने निकाली और सबने बहुत अच्छे से पार्टिसिपेट किया।
ਲੋਕਾਂ ਨੂੰ ਕੀ ਮੈਸੇਜ ਦੋਗੇ ਵੀ ਸੱਭਿਆਚਾਰ ਵੀ ਜਾਣਾ?
I think message ये देना चाहेंगे, आप इनसे पूछें।
ਬਹੁਤ ਇੰਜੋਏ ਕੀਤਾ, ਬਹੁਤ ਮਸਤੀ ਕੀਤੀ, ਬਹੁਤ ਅੱਛਾ ਲੱਗਿਆ function. Food is superb.
Lodhi club the food super.
Function ਅੱਗੇ ਤੋਂ ਵੀ ਕਰਾਉਣੇ ਚਾਹੀਦੇ ਆ?
ਸੌਰੀ?
ਇੱਦਾਂ ਦੇ ਫੰਕਸ਼ਨ ਅੱਗੇ ਤੋਂ ਹੋਣੇ ਚਾਹੀਦੇ ਆ?
ਹਾਂਜੀ ਹਾਂਜੀ ਜ਼ਰੂਰ, ਇਸ ਤੋਂ ਹੋਰ ਅੱਛਾ ਹੋਣਾ ਚਾਹੀਦਾ।
ਸੱਭਿਆਚਾਰ।
ਕੀ ਦੇਖਣ ਨੂੰ ਮਿਲਿਆ ਫਿਰ ਅੱਜ ਸੱਭਿਆਚਾਰ?
ਬਹੁਤ ਕੁਝ ਜੋ ਸਾਨੂੰ ਨੌਲੇਜ ਨਹੀਂ ਹੈਗੀ ਸੀ, ਉਹਦਾ ਵੀ ਸਾਨੂੰ ਪਤਾ ਲੱਗਿਆ ਤੀਆਂ ਦਾ। ਬਹੁਤ ਅੱਛਾ ਲੱਗਿਆ ਸਾਨੂੰ।
ਔਰ ਲੋਕਾਂ ਨੂੰ ਕੀ ਮੈਸੇਜ ਦੋਗੇ, ਇੱਦਾਂ ਦੇ ਪ੍ਰੋਗਰਾਮ 'ਚ ਭਾਗ ਲੈਣਾ ਚਾਹੀਦਾ?
वो ये आंसर देंगे।
ਗਿਫਟ ਗੁਫਟ ਮਿਲੇ ਅੱਜ ਨਹੀਂ?
ਹਾਂ, ਬਹੁਤ ਗਿਫਟਸ ਮਿਲੇ ਅੱਜ, ਦੇਖੋ।
ये मिला, ये मिला।